ਪੰਜਾਬ ਦਾ ਰਾਜ ਭਾਗ ਬਚਾਉਣਾ ਹੈ ਆਪਾਂ। ਚੇਤੇ ਰੱਖੋ, ਅੱਜ ਜਦੋਂ ਅਸੀਂ ਪੁਰਾਤਨ ਪੰਜਾਬ ਦਾ ਨਕਸ਼ਾ ਅੱਖਾਂ ਸਾਹਮਣੇ ਲੈ ਕੇ ਆਉਨੇ ਆ ਤੇ ਸਾਡਾ ਮਨ ਜਿਹੜਾ ਦਰਦ ਨਾਲ ਭਰ ਜਾਂਦਾ ਹੈ। ਉਹ ਪੰਜਾਬ ਕਿੱਦਾਂ ਦਾ ਤੇ ਅੱਜ ਦਾ ਪੰਜਾਬ, ਫਰਕ ਕੀ ਹੈ ਦੋਵਾਂ ਪੰਜਾਬਾਂ ਦੇ ਵਿੱਚ? ਉਹ ਪੰਜਾਬ 1,45,000 ਮਰੱਬਾ ਮੀਲ ਤੱਕ ਫੈਲਿਆ ਹੋਇਆ ਸੀ। ਦਰਾ ਖੈਬਰ ਤੋਂ ਲੈ ਕੇ ਹਿੰਦੂਤਵ ਦੀਆਂ ਪਹਾੜੀਆਂ ਤੱਕ ਖਾਲਸਾਈ ਨਿਸ਼ਾਨ ਸਾਹਿਬ ਝੁੱਲਦਾ ਸੀ। ਚੇਤੇ ਰੱਖੋ, ਉਸ ਪੰਜਾਬ ਅੰਦਰ ਦਾੜ੍ਹੀ ਕੱਟਾ, ਰੋਮਾਂ ਦੀ ਬੇਅਦਬੀ ਕਰਨ ਵਾਲਾ ਇੱਕ ਵੀ ਨਜ਼ਰ ਨਹੀਂ ਸੀ ਆਉਂਦਾ, ਨਜ਼ਰ ਨਹੀਂ ਸੀ ਆਉਂਦਾ। ਅੱਜ ਹਿੰਦੁਸਤਾਨ ਦੇ 117, ਇੰਗਲੈਂਡ ਦਾ ਇੱਕ, ਇੰਨਾ ਫਰਕ ਪੈ ਗਿਆ। ਲੇਕਿਨ ਜਿਸ ਵਕਤ ਦੀ ਇਹ ਗੱਲ ਹੈ, ਇੰਗਲੈਂਡ ਦੇ 13 ਸਨ ਤੇ ਖਾਲਸਾ ਰਾਜ ਦੀ ਕਰੰਸੀ ਦਾ ਇੱਕ ਸੀ। ਇੰਗਲੈਂਡ ਦੇ 13 ਬਣਦੇ ਸਨ, ਸਾਡਾ ਇੱਕ ਸੀ। ਅੱਜ ਉਹਨਾਂ ਦਾ ਇੱਕ ਤੇ ਹਿੰਦੁਸਤਾਨ ਦੇ 117 ਬਣਦੇ ਨੇ। ਅੰਦਾਜ਼ਾ ਲਾਓ ਕਿ ਫਰਕ ਕਿੱਡਾ ਵੱਡਾ, ਪਾੜਾ ਕਿੱਡਾ ਵੱਡਾ ਪੈ ਗਿਆ। ਅੱਜ ਸਾਡੇ ਬੱਚੇ, ਕਿੰਨੀਆਂ ਅਰਦਾਸਾਂ ਇੱਥੇ ਆਈਆਂ ਨੇ, ਕਿੰਨਿਆਂ ਨੇ ਆਖਿਆ ਸਾਡੇ ਪੁੱਤ ਉਧਰ ਪੱਕੇ ਹੋ ਜਾਣ, ਸਾਡੀਆਂ ਧੀਆਂ ਨੂੰ ਪੀਆਰ ਮਿਲ ਜਾਵੇ। ਪੀਆਰ ਦਾ ਰੌਲਾ ਹੈ ਨਾ, ਪੀਆਰ ਲੈਣ ਵਾਸਤੇ ਅਸੀਂ ਜਾਤ ਤੋਂ ਬਾਹਰ ਜਾ ਕੇ ਵੀ ਵਿਆਹ ਕਰਨ ਵਾਸਤੇ ਤਿਆਰ ਹਾਂ। ਕੌੜਾ ਸੱਚ ਹੈ, ਸਿੱਖਾਂ ਦੀਆਂ ਧੀਆਂ ਦੇ ਵਿਆਹ ਈਸਾਈਆਂ ਦੇ ਮੁੰਡਿਆਂ ਨਾਲ, ਗੋਰਿਆਂ ਕਾਲਿਆਂ ਦੇ ਨਾਲ ਵਿਦੇਸ਼ਾਂ ਦੀਆਂ ਧਰਤੀਆਂ ਤੇ ਹੋ ਰਹੇ ਨੇ, ਪਰ ਚੀਜ਼ ਇੱਕੋ ਹੀ ਹੈ ਵੀ ਗੁਆਂਢੀ ਦੀ ਕੋਠੀ ਦੋ ਮੰਜ਼ਲੀ ਹੈ, ਮੈਂ ਤਿੰਨ ਮੰਜ਼ਲਾਂ ਛੱਤਣੀਆਂ ਨੇ। ਗੁਆਂਢੀ ਦੇ ਘਰ ਪੰਜ ਸੀਟਾਂ ਵਾਲੀ ਗੱਡੀ ਹੈ ਤੇ ਮੇਰੇ ਘਰ 7 ਸੀਟਰ ਆਉਣੀ ਚਾਹੀਦੀ ਹੈ। ਅਣਖ ਤੇ ਗੈਰਤ ਵੇਚਣ ਵਾਸਤੇ ਮੈਂ ਤਿਆਰ ਬੈਠਾ ਹਾਂ, ਤਿਆਰ ਬੈਠਾ, ਮੈਨੂੰ ਕੋਈ ਮਸਲਾ ਨਹੀਂ ਇਹਦੇ ਨਾਲ। ਪੀਆਰ ਚਾਹੀਦੀ ਹੈ ਵਿਦੇਸ਼ ਦੀ ਮੈਨੂੰ। ਪੀਆਰ ਦਾ ਭਾਵ ਪਰਮਾਨੈਂਟ ਰੈਜ਼ੀਡੈਂਸੀ ਹੈ ਨਾ, ਵੀ ਪੱਕੇ ਤੌਰ ਤੇ ਰਹਿਣਾ। ਤੇ ਪੀਆਰ ਤੇ ਮਿੱਤਰੋ ਪੰਜਾਬ ਦੀ ਵੀ ਕਿਸੇ ਕੋਲ ਨਹੀਂ ਵੀ ਕਿਸੇ ਨੇ ਪੰਜਾਬ ਵਿੱਚ ਹੀ ਪੱਕਾ ਰਹਿਣਾ ਕਿ ਨਹੀਂ ਰਹਿਣਾ। ਗੁਰੂ ਨਾਨਕ ਸਾਹਿਬ ਦਾ ਬਚਨ ਆਪਾਂ ਪੜ੍ਹਦੇ ਹਾਂ, ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ। ਜਿਹੜਾ ਸਾਹ ਅੰਦਰ ਚਲਾ ਗਿਆ, ਭਰੋਸਾ ਤੇ ਉਹਦਾ ਨਹੀਂ ਵੀ ਉਹਨੇ ਬਾਹਰ ਆਉਣਾ ਕਿ ਨਹੀਂ ਆਉਣਾ। ਲੇਕਿਨ ਆਸਾਂ ਬੜੀਆਂ ਲੰਮੀਆਂ ਲਾ ਕੇ ਬੈਠੇ ਆ। ਚੰਗੀ ਗੱਲ ਹੈ, ਆਸ ਵਿੱਚ ਹੀ ਜ਼ਿੰਦਗੀ ਹੁੰਦੀ ਹੈ, ਪਰ ਸਿੱਖੀ ਵੱਲ ਪਿੱਠ ਕਰਕੇ ਲਾਈਆਂ ਆਸਾਂ ਕਦੇ ਫਲੀਭੂਤ ਨਹੀਂ ਹੋਣ ਲੱਗੀਆਂ, ਕਦੇ ਨਹੀਂ ਫਲਣ ਲੱਗੀਆਂ। ਜਿਹੜੇ ਰਾਜ ਦੀ ਗੱਲ, ਜਿਹੜੇ ਪੰਜਾਬ ਦਾ ਸੁਪਨਾ, ਜਿਸ ਪੰਜਾਬ ਦਾ ਨਕਸ਼ਾ ਤੇ ਦਰਦ ਸਰਦਾਰ ਪ੍ਰਗਟ ਸਿੰਘ ਸਰਪੰਚ ਸਾਹਿਬ ਨੇ ਤੁਹਾਡੇ ਸਾਹਮਣੇ ਆਪਣੇ ਸ਼ਬਦਾਂ ਦੇ ਜ਼ਰੀਏ ਰੱਖਿਆ, ਉਹ ਪੰਜਾਬ ਹੈ ਕਿੱਦਾਂ ਦਾ ਸੀ, ਹੈ ਕਿੱਦਾਂ ਦਾ ਸੀ? ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਸੁਪਨਾ ਸੀ ਇੱਕ। ਅੱਜ ਬੇਅਦਬੀ ਦੀਆਂ ਘਟਨਾਵਾਂ ਪੰਜਾਬ ਅੰਦਰ ਵਾਪਰਦੀਆਂ ਨੇ। ਪੰਜਾਬ ਸਿੱਖ ਸਟੇਟ ਸੂਬਾ ਹੈ ਤੇ ਸਿੱਖਾਂ ਦੇ ਸੂਬੇ ਵਿੱਚ, ਸਿੱਖ ਸਟੇਟ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਗਲੀਆਂ 'ਚ ਖਿਲਾਰੇ ਜਾਣ, ਇਹਦੇ ਨਾਲੋਂ ਵੱਡੀ ਨਮੋਸ਼ੀ ਸਾਡੇ ਵਾਸਤੇ ਹੋਰ ਕਿਹੜੀ ਹੋ ਸਕਦੀ ਹੈ, ਕਿਹੜੀ ਹੋ ਸਕਦੀ ਹੈ? ਉਸ ਪੰਜਾਬ ਅੰਦਰ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਨਹੀਂ। ਆ ਵਿਧਾਨ ਸਭਾ ਦੇ ਵਿੱਚ ਕਹਿੰਦੇ ਕਾਨੂੰਨ ਲੈ ਕੇ ਆ ਰਹੇ ਆ, ਬਿੱਲ ਪਾਸ ਕੀਤਾ ਜਾਣਾ ਤੇ 6 ਮਹੀਨੇ ਦਾ ਸਮਾਂ ਹੋਰ ਲੈ ਲਿਆ ਇਹਨਾਂ ਨੇ। ਆ ਕਾਵਾਂ ਰੌਲੀ ਵੇਖਦੇ ਆ ਨਾ ਆਪਾਂ, ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜਿਹੜੇ ਚੁਣ ਕੇ ਘੱਲੇ ਨੇ ਆਪਾਂ, ਕਿਵੇਂ ਇੱਕ ਦੂਜੇ ਦੀ ਮਿੱਟੀ ਪਲੀਤ ਕਰ ਰਹੇ ਨੇ। ਅਸੀਂ ਸਾਰੇ ਅੱਜ ਕੱਲ੍ਹ ਲਾਈਵ ਟੈਲੀਕਾਸਟ ਇਹਦਾ ਵਿਧਾਨ ਸਭਾ ਦਾ ਚੱਲਦਾ ਤੇ ਝਾਤੀ ਅਸੀਂ ਮਾਰਦੇ, ਸਾਨੂੰ ਨਜ਼ਰ ਆ ਰਿਹਾ ਹੈ ਇਹਨਾਂ ਦਾ ਜੋ ਇਹ ਕਰਦੇ ਫਿਰਦੇ ਨੇ ਉੱਥੇ। 6 ਮਹੀਨੇ ਹੋਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਮੁੱਦਾ ਹੈ, ਸਤਿਗੁਰੂ ਦੇ ਸਤਿਕਾਰ ਦੀ ਗੱਲ ਹੈ, ਤੇ ਉਸ ਕਾਨੂੰਨ ਨੂੰ, ਉਹਦੇ ਬਿੱਲ ਨੂੰ ਲੈ ਕੇ ਆ ਰਹੇ ਨੇ ਉਹ ਜਿਨ੍ਹਾਂ ਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਦੇ ਵਿੱਚ ਸ਼ਰਧਾ ਵਸ ਸਿਰ ਤੇ ਝੁਕਦਾ ਹੋਵੇਗਾ, ਪਰ ਇਹਦੀ ਮਰਿਆਦਾ ਦੇ ਨਾਲ ਦੂਰ ਦੂਰ ਦਾ ਵੀ ਕੋਈ ਵਾਹ ਵਾਸਤਾ ਨਹੀਂ ਹੈ, ਵਾਹ ਵਾਸਤਾ ਨਹੀਂ ਹੈ ਕੋਈ। ਮਹਾਂਪੁਰਖਾਂ ਨੂੰ, ਸਿੱਖ ਜਥੇਬੰਦੀਆਂ ਨੂੰ, ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ, ਗ੍ਰੰਥੀ ਸਿੰਘ ਸਾਹਿਬਾਨ, ਸਿੱਖ ਬੁੱਧੀਜੀਵੀ, ਇਹਨਾਂ ਦੇ ਨਾਲ ਵਿਚਾਰ ਕਰਕੇ ਬਿੱਲ ਲੈ ਕੇ ਆਉਂਦੇ ਜੇ ਕੋਈ ਲੈ ਕੇ ਆਉਣਾ ਸੀ। ਵਰਨਾ ਸਰਕਾਰਾਂ ਉੱਤੇ ਆਪਾਂ ਜ਼ਿੰਮੇਵਾਰੀ ਕਿਹੜੀ ਗੱਲੋਂ ਪਾਈਏ ਕਿ ਅਸੀਂ ਮਰੇ ਹੋਏ ਆ, ਕਿ ਸਾਡੇ ਪੱਲੇ ਅਣਖ ਤੇ ਗੈਰਤ ਨਹੀਂ? ਗੱਲ ਪੰਥ ਦੀ ਹੈ, ਗੱਲ ਗੁਰੂ ਗ੍ਰੰਥ ਦੀ ਹੈ, ਤੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਓਨਾ ਚਿਰ ਤੱਕ ਕਾਇਮ ਨਹੀਂ ਜੇ ਰਹਿਣਾ ਜਿੰਨਾ ਚਿਰ ਤੱਕ ਪੰਥ ਚੜ੍ਹਦੀ ਕਲਾ ਵਿੱਚ ਨਹੀਂ ਰਹਿੰਦਾ। ਪੰਥ ਚੜ੍ਹਦੀ ਕਲਾ ਵਿੱਚ ਨਹੀਂ ਹੋਵੇਗਾ। ਜਦੋਂ ਪੰਥ ਚੜ੍ਹਦੀ ਕਲਾ ਵਿੱਚ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵੱਲੇ ਕੋਈ ਅੱਖ ਪੁੱਟ ਕੇ ਨਹੀਂ ਸੀ ਵੇਖਦਾ। ਗ੍ਰੰਥ ਦਾ ਸਤਿਕਾਰ ਪੰਥ ਨੇ ਕਰਨਾ ਹੈ, ਤੇ ਜਦੋਂ ਪੰਥ ਹੀ ਚੜ੍ਹਦੀ ਕਲਾ ਵਿੱਚ ਨਹੀਂ ਹੈ, ਜਦੋਂ ਪੰਥ ਹੀ ਨਜ਼ਰ ਨਹੀਂ ਆਉਂਦਾ ਸਾਨੂੰ, ਤੇ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕੌਣ ਕਰੇਗਾ? ਕੌਣ ਕਰੇਗਾ? ਆਪ ਜੀਆਂ ਨੂੰ ਗਿਆਤ ਹੋਵੇ, ਪੰਜਾਬ ਦੀ ਧਰਤੀ ਉੱਤੇ ਸਭ ਤੋਂ ਪਹਿਲਾਂ ਕੇਸ ਕਿਹਦੇ ਕਤਲ ਕੀਤੇ ਸਨ? ਅੱਜ ਵਰਗਾ ਪੰਜਾਬ ਥੋੜੀ ਸੀ। ਅੱਜ ਤੇ ਸਾਨੂੰ ਸਰਦਾਰ ਇੱਕ ਨਜ਼ਰ ਆਉਂਦਾ ਹੈ ਤੇ 20 ਬੰਦੇ ਉਹਦੇ ਨਾਲ ਮੋਨੇ ਨਜ਼ਰ ਆ ਰਹੇ ਨੇ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਅੰਦਰ ਅੰਗਰੇਜ਼ ਗੋਰੇ ਅਫਸਰ, ਇਟਲੀ ਤੇ ਫਰਾਂਸ ਦੇ ਜਰਨੈਲ ਨੌਕਰੀਆਂ ਵਾਸਤੇ ਬੇਨਤੀ ਕਰਦੇ ਸਨ, ਤੇ ਮਹਾਰਾਜਾ ਰਣਜੀਤ ਸਿੰਘ ਦੀ ਮੰਗ ਸੀ ਇੱਕ, ਜੇ ਮੇਰੇ ਰਾਜ ਅੰਦਰ ਨੌਕਰੀ ਕਰਨੀ ਹੈ ਤੇ ਕੇਸ ਸਲਾਮਤ ਰੱਖਣੇ ਪੈਣਗੇ। ਜੇ ਮੇਰੇ ਰਾਜ ਅੰਦਰ ਨੌਕਰੀ ਕਰਨੀ ਹੈ, ਤਮਾਕੂ ਤੇ ਸਿਗਰਟਾਂ ਇਹਨਾਂ ਨੂੰ ਛੱਡਣਾ ਪਵੇਗਾ। ਤਮਾਕੂ ਦਾ ਸੇਵਨ ਕਰਨ ਵਾਲਾ, ਬੀੜੀਆਂ ਪੀਣ ਵਾਲਾ, ਰੋਮਾਂ ਦੀ ਬੇਅਦਬੀ ਕਰਨ ਵਾਲਾ ਮੇਰੇ ਰਾਜ ਅੰਦਰ ਨੌਕਰ ਨਹੀਂ ਹੋ ਸਕਦਾ, ਫੌਜੀ ਨਹੀਂ ਬਣ ਸਕਦਾ। ਇਹ ਉਹਦੇ ਰਾਜ ਦਾ ਕਾਨੂੰਨ ਸੀ ਇੱਕ। ਅੱਜ ਅਸੀਂ ਝਾਤੀ ਮਾਰੀਏ, ਪਹਿਲੀ ਗੱਲ ਤੇ ਸਾਡੇ ਬੱਚੇ ਬੱਚੀਆਂ ਨੇ ਅੱਜ ਰੋਮਾਂ ਦੀ ਬੇਅਦਬੀ ਕੀਤੀ ਹੈ, ਸਾਡਿਆਂ ਦੇ ਸਲਾਮਤ ਨਹੀਂ। ਤੇ ਦੂਜੀ ਗੱਲ, ਅਸੀਂ ਨੌਕਰ ਰੱਖਦੇ ਹਾਂ ਪ੍ਰਵਾਸੀ ਭਈਆ, ਸਾਹਮਣੇ ਬਹਿ ਕੇ ਉਹ ਬੀੜੀ ਪੀਂਦਾ, ਤਮਾਕੂ ਮਲਦਾ, ਪਰ ਘਰ ਦੇ ਮਾਲਕ ਦੀ ਇੰਨੀ ਵੀ ਜੁਰਤ ਨਹੀਂ ਕਿ ਉਹਨੂੰ ਪਹਿਲਾਂ ਇਹ ਸ਼ਰਤਾਂ ਮਨਵਾਵੇ ਕਿ ਜੇ ਮੇਰੇ ਘਰ ਕੰਮ ਕਰਨਾ ਈ ਤੇ ਤਮਾਕੂ ਤੇ ਬੀੜੀ ਤੇਰੇ ਵਾਸਤੇ ਵਰਜਿਤ ਹੋਵੇਗੀ, ਇਹਦਾ ਸੇਵਨ ਮੇਰੇ ਘਰ ਨਹੀਂ ਚੱਲਣਾ, ਨਹੀਂ ਚੱਲਣਾ।
ਕੋਈ ਪਿੰਡ ਦੀ ਪੰਚਾਇਤ ਲਾ ਸਕਦੀ ਹੈ ਕਿ ਸਾਡਾ ਪਿੰਡ ਤਮਾਕੂ ਰਹਿਤ ਪਿੰਡ ਹੈ, ਇੱਥੋਂ ਦੇ ਬੰਦੇ ਤਮਾਕੂ ਨਹੀਂ ਖਾਂਦੇ, ਬੀੜੀਆਂ ਨਹੀਂ ਪੀਂਦੇ? ਉਹ ਖਾਲਸਾ ਰਾਜ ਸੀ ਜਿਹਦੇ ਵਿੱਚ ਇਹ ਭੈੜੀਆਂ ਆਦਤਾਂ, ਇਹ ਭੈੜਾ ਗੰਦ ਜਿਹੜਾ ਸੀ, ਪੰਜਾਬੀ ਇਹਨਾਂ ਦਾ ਸੇਵਨ ਨਹੀਂ ਸੀ ਕਰਦੇ, ਕਿਉਂਕਿ ਇਹਨਾਂ ਚੀਜ਼ਾਂ ਤੋਂ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਵਰਜਿਆ ਸੀ, ਵਰਜਿਆ ਸੀ। ਸਭ ਤੋਂ ਪਹਿਲਾਂ ਕੇਸ ਕਤਲ ਹੋਏ ਸਨ ਮਹਾਰਾਜਾ ਰਣਜੀਤ ਸਿੰਘ ਦੇ ਪੁੱਤ ਮਹਾਰਾਜਾ ਦਲੀਪ ਸਿੰਘ ਦੇ, ਜਦੋਂ ਅੰਗਰੇਜ਼ਾਂ ਨੇ ਧੋਖੇ ਦੇ ਨਾਲ ਉਹਨੂੰ ਈਸਾਈ ਬਣਾ ਕੇ ਇੰਗਲੈਂਡ ਖੜਿਆ ਸੀ, ਇੰਗਲੈਂਡ ਖੜਿਆ ਸੀ। ਲੇਕਿਨ ਅੱਜ ਵੇਖੀਏ, ਅੱਜ ਅਸੀਂ ਕਿੱਥੇ ਖਲੋਤੇ ਆ। ਇਹ ਜੋੜ ਮੇਲੇ ਜਗਾਉਣ ਵਾਸਤੇ ਨੇ। ਬਾਬਾ ਸਾਹਿਬ ਸਿੰਘ ਜੀ ਸ਼ਹੀਦ, शहीदों की कत्लगाह से क्या बेहतर है काबा, शहीद की खाक पे तो खुदा भी कुर्बान होता है। ਇਹ ਸ਼ਹੀਦਾਂ ਦੀ ਧਰਤੀ ਹੈ। ਸ਼ਹੀਦ ਕੌਮ ਨੂੰ ਜ਼ਿੰਦਗੀ ਦਿੰਦੇ ਨੇ ਤੇ ਸ਼ਹੀਦਾਂ ਦੇ ਇਤਿਹਾਸ ਤੋਂ ਸਿੱਖਿਆ ਤੇ ਇਹ ਲੈਣੀ ਆਪਾਂ ਕਿ ਸ਼ਹੀਦਾਂ ਨੇ ਕਾਹਦੇ ਵਾਸਤੇ ਕੁਰਬਾਨੀ ਕੀਤੀ ਹੈ। ਉਹਨਾਂ ਨੇ ਧਰਮ ਵਾਸਤੇ ਸਿਦਕ ਨਿਭਾਉਂਦਿਆਂ ਸਿੱਖੀ 'ਚ ਪਰਪੱਕ ਰਹਿ ਕੇ ਆਪਾ ਨਿਛਾਵਰ ਕੀਤਾ ਤੇ ਆਪਾਂ ਸਿੱਖੀ ਤੋਂ ਮੁਨਕਰ ਹੋ ਕੇ ਕਹਿੰਦੇ ਆ ਕਿ ਅਸੀਂ ਬਾਬਾ ਸਾਹਿਬ ਸਿੰਘ ਜੀ ਸ਼ਹੀਦ, ਉਹਨਾਂ ਦਾ ਜੋੜ ਮੇਲਾ ਮਨਾ ਰਹੇ ਆ। ਮੂੰਹ ਤੇ ਦਾੜ੍ਹੀ ਨਹੀਂ, ਸਿਰ ਤੇ ਜੂੜਾ ਨਹੀਂ ਹੈ ਸਾਡੇ, ਅਸੀਂ ਰੁਮਾਲ ਬੰਨ੍ਹ ਕੇ ਗੁਰੂ ਘਰ ਵਿੱਚ ਆ ਕੇ ਕਹਿੰਦੇ ਅਸੀਂ ਵਾਰਸ ਹਾਂ ਬਾਬਾ ਸਾਹਿਬ ਸਿੰਘ ਜੀ ਦੇ। ਚੇਤੇ ਰੱਖੋ, ਇਹ ਜੋੜ ਮੇਲੇ ਜੋੜਨ ਵਾਸਤੇ ਨੇ, ਜਗਾਉਣ ਵਾਸਤੇ ਨੇ। ਜਿਹੜਾ ਸੁੱਤਾ ਹੋਇਆ ਉਹ ਜਾਗੇ ਤੇ ਜਾਗ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਨਾਲ ਜੁੜੇ।